ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸਕੈਨਰ ਬਾਰੇ, ਠੀਕ ਹੈ। ਇੱਕ ਤੁਹਾਨੂੰ ਆਪਾਂ ਸਕੈਨਰ ਦੱਸਾਂਗੇ ਜਿਹਦੇ ਨਾਲ ਤੁਸੀਂ ਮਤਲਬ ਕਿ ਆਪਣੇ ਕੋਲੇ ਦੇਖੋ ਕਿ ਬਹੁਤ ਸਾਰੇ ਸਟਾਕਸ ਹੁੰਦੇ ਆ, 2200-2300 ਟੋਟਲ ਸਟਾਕ ਹੈ ਜਿਵੇਂ ਮਤਲਬ ਕਿ ਆਪਣੇ ਇੰਡੀਆ ਦੇ ਵਿੱਚ, ਠੀਕ ਹੈ। ਤੇ ਆਪਾਂ ਚੈੱਕ ਕਰਨਾ ਹੁੰਦਾ ਕੋਈ ਵੀ ਕੈਂਡਲਸਟਿਕ, ਮਤਲਬ ਕਿ ਆਪਾਂ ਡੇ ਟਾਈਮ ਫਰੇਮ ਤੇ, ਠੀਕ ਹੈ, ਫਾਈਂਡ ਆਊਟ ਕਰਨਾ ਹੈ, ਤੇ ਉਹਦੇ ਵਾਸਤੇ ਆਪਾਂ ਮਤਲਬ ਕਿ ਸਕੈਨਰ ਯੂਜ਼ ਕਰ ਸਕਦੇ ਹਾਂ ਫਾਇਰਸ ਦਾ। ਇਹਦੇ ਵਿੱਚ ਮਤਲਬ ਕਿ ਸਾਰੇ ਕੈਂਡਲਸਟਿਕ ਦਾ ਤੁਹਾਨੂੰ ਸਕੈਨਰ ਮਿਲ ਜਾਂਦਾ ਹੈ, ਬ੍ਰੇਕ ਆਊਟ ਵਾਲਾ ਸਕੈਨਰ ਮਿਲ ਜਾਂਦਾ ਹੈ, ਠੀਕ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਸਕੈਨਰ ਹੋਰ ਵੀ ਮਿਲ ਜਾਂਦੇ, ਸਾਰਿਆਂ ਬਾਰੇ ਆਪਾਂ ਜਾਣਕਾਰੀ ਦੇਵਾਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਪੂਰਾ ਦੇਖ ਲਿਓ, ਜਿਹਦੇ ਨਾਲ ਤੁਹਾਨੂੰ ਬਹੁਤ ਆਸਾਨੀ ਹੋਊਗੀ। ਕਿਹੜਾ ਸਟਾਕ ਗੈਪ ਅਪ ਖੁੱਲਿਆ, ਕਿਹੜਾ ਗੈਪ ਡਾਊਨ ਖੁੱਲਿਆ, ਉਹਦਾ ਵੀ ਪਤਾ ਲੱਗ ਜਾਂਦਾ ਹੈ, ਠੀਕ ਹੈ। ਤੇ ਚੱਲਦੇ ਹਾਂ, ਜ਼ਿਆਦਾ ਦੇਰ ਨਾ ਲਗਾਉਂਦੇ ਹੋਏ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ। ਤੇ ਸਭ ਤੋਂ ਪਹਿਲਾਂ ਆਪਾਂ ਮਤਲਬ ਕਿ ਫਾਇਰਸ ਐਪਲੀਕੇਸ਼ਨ ਦੇ ਵਿੱਚ ਲੌਗਇਨ ਕੀਤਾ ਹੋਇਆ ਹੈ, ਠੀਕ ਹੈ। ਇਹਦੇ ਵਿੱਚ ਮਤਲਬ ਕਿ ਮੇਰਾ ਡੀਮੈਟ ਅਕਾਊਂਟ ਬਣਿਆ ਹੋਇਆ। ਜਿਨ੍ਹਾਂ ਦਾ ਡੀਮੈਟ ਅਕਾਊਂਟ ਨਹੀਂ ਬਣਿਆ, ਉਹ ਬਣਾ ਸਕਦੇ ਆ। ਇਸ ਵੀਡੀਓ ਦੇ ਉੱਤੇ ਇੱਕ ਮਤਲਬ ਕਿ ਆਈ ਬਟਨ ਆ ਰਿਹਾ ਹੋਵੇਗਾ, ਠੀਕ ਹੈ। ਉਸ 'ਤੇ ਤੁਸੀਂ ਕਲਿੱਕ ਕਰਕੇ ਕਿਸ ਤਰ੍ਹਾਂ ਇਹਦੇ ਵਿੱਚ ਅਕਾਊਂਟ ਬਣਾਉਣਾ, ਉਹ ਵੀਡੀਓ ਦੇਖ ਸਕਦੇ ਹੋ, ਠੀਕ ਹੈ। ਉੱਤੇ ਆਈ ਬਟਨ ਆ ਰਿਹਾ ਹੈ ਵੀਡੀਓ 'ਤੇ, ਉਹਦੇ ਉੱਤੇ ਕਲਿੱਕ ਕਰੋ, ਠੀਕ ਹੈ, ਤੇ ਤੁਹਾਡੇ ਸਾਹਮਣੇ ਵੀਡੀਓ ਓਪਨ ਹੋ ਜਾਵੇਗੀ। ਉਸ ਵੀਡੀਓ ਦੇ ਵਿੱਚ ਮੈਂ ਦੱਸਿਆ ਕਿਵੇਂ ਅਕਾਊਂਟ ਬਣਾਉਣਾ ਹੈ, ਠੀਕ ਹੈ, ਡੀਮੈਟ ਅਕਾਊਂਟ ਕਿਵੇਂ ਬਣਾਉਣਾ ਹੈ ਇਸ ਐਪਲੀਕੇਸ਼ਨ ਦੇ ਵਿੱਚ, ਫਾਇਰਸ ਐਪਲੀਕੇਸ਼ਨ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ। ਪਹਿਲਾਂ ਇਸ ਵੀਡੀਓ ਨੂੰ ਪੂਰਾ ਦੇਖ ਲਿਓ, ਬਾਅਦ ਦੇ ਵਿੱਚ ਉਹ ਪ੍ਰੋਸੈਸ ਤੁਸੀਂ ਕਰ ਸਕਦੇ ਹੋ। ਜਿਨ੍ਹਾਂ ਨੇ ਆਲਰੇਡੀ ਅਕਾਊਂਟ ਬਣਾਇਆ ਹੋਇਆ ਹੈ, ਉਹਨਾਂ ਨੂੰ ਪਤਾ ਹੋਵੇਗਾ, ਠੀਕ ਹੈ। ਤੇ ਇਹ ਜਿਹੜੇ ਸਕੈਨਰ ਮਤਲਬ ਕਿ ਫਾਇਰਸ ਵੱਲੋਂ ਆਪਾਂ ਨੂੰ ਪ੍ਰੋਵਾਈਡ ਕੀਤਾ ਜਾਂਦਾ ਹੈ, ਇਹ ਤੁਸੀਂ ਮੋਬਾਈਲ 'ਤੇ ਵੀ ਦੇਖ ਸਕਦੇ ਹੋ ਤੇ ਕੰਪਿਊਟਰ 'ਤੇ ਵੀ ਦੇਖ ਸਕਦੇ ਹੋ, ਠੀਕ ਹੈ। ਸੇਮ ਪ੍ਰੋਸੈਸ ਰਹੇਗਾ ਮੋਬਾਈਲ ਦਾ ਵੀ ਤੇ ਇਹਦਾ ਕੰਪਿਊਟਰ ਦਾ ਵੀ, ਠੀਕ ਹੈ। ਸਭ ਤੋਂ ਪਹਿਲਾਂ ਕਰਨਾ ਕੀ ਹੈ, ਤੁਸੀਂ ਡਿਸਕਵਰ ਦਾ ਇੱਕ ਆਪਸ਼ਨ ਹੋਵੇਗਾ ਮੋਬਾਈਲ 'ਤੇ ਵੀ ਤੇ PC 'ਤੇ। ਅੱਜ ਇਸ ਦੇ ਉੱਤੇ ਮੈਂ ਕੀਤਾ ਹੈ, ਉੱਤੇ ਇਹ ਡਿਸਕਵਰ ਦਾ ਆਪਸ਼ਨ ਹੈ, ਇਸ ਦੇ ਉੱਤੇ ਆਪਾਂ ਕਲਿੱਕ ਕਰ ਦੇਣਾ, ਠੀਕ ਹੈ। ਉਸ ਤੋਂ ਅੱਗੇ ਆਪਣੇ ਕੋਲੇ ਆਪਸ਼ਨ ਆਉਣਗੇ, ਠੀਕ ਹੈ। ਇਸ ਤੋਂ ਅੱਗੇ ਤੁਹਾਡੇ ਕੋਲੇ ਦੋ ਆਪਸ਼ਨ ਆਉਣਗੇ, ਠੀਕ ਹੈ, ਹੋਮ ਦਾ ਤੇ ਸਕਰੀਨਰਸ ਦਾ, ਠੀਕ ਹੈ। ਤੁਸੀਂ ਸਕਰੀਨਰਸ 'ਤੇ ਕਰਨਾ ਹੈ, ਠੀਕ ਹੈ। ਇਹ ਆਪਣੇ ਸਾਹਮਣੇ ਆ ਗਏ ਸਕਰੀਨਰਸ, ਠੀਕ ਹੈ। ਜਿਹੜੇ ਵੀ ਮਤਲਬ ਕਿ ਆਪਾਂ ਇਹਦੇ ਵਿੱਚੋਂ ਦੇਖਣਾ ਚਾਹੁੰਦੇ ਹਾਂ, ਉਹ ਦੇਖ ਸਕਦੇ ਹਾਂ। ਕਿਸ ਤਰ੍ਹਾਂ, ਜਿਵੇਂ ਦੇਖੋ ਕਿ ਇਹ ਲਿਖਿਆ ਹੋਇਆ ਟ੍ਰੈਂਡਿੰਗ ਸਕਰੀਨਰਸ, ਠੀਕ ਹੈ। ਇਹਦੇ ਉੱਤੇ ਤੁਸੀਂ ਇੱਥੇ ਕਲਿੱਕ ਕਰੋਗੇ, ਠੀਕ ਹੈ, ਇੱਥੇ ਆ ਜਾਣਗੇ। ਤੁਸੀਂ ਮਤਲਬ ਕਿ ਕੀ ਦੇਖ ਸਕਦੇ ਜੋ top OI gainer, intraday supports, intraday drops, ਮਤਲਬ ਕਿ ਕਿਹੜੇ ਇੰਟਰਾਡੇ ਦੇ ਵਿੱਚ ਸਟਾਕ ਥੱਲੇ ਨੂੰ ਗਏ ਆ, ਉਹ ਦੇਖ ਸਕਦੇ ਜੋ। ਟੌਪ OI loser, ਮਤਲਬ ਕਿ ਇਹਦੇ ਵਿੱਚ ਮਤਲਬ ਕਿ ਆਪਣਾ ਜਿਹੜਾ ਕਿ ਜਿਸ ਨੂੰ ਆਪਾਂ ਓਪਨ ਇੰਟਰਸਟ ਕਹਿੰਦੇ ਆ, ਉਹ ਘਟਿਆ ਆ, ਤੇ ਆ ਕਿਹਦੇ ਵਿੱਚ ਓਪਨ ਇੰਟਰਸਟ ਵਧਿਆ, ਜਿਹਨੂੰ ਆਪਾਂ ਮਤਲਬ ਕਿ ਆਪਸ਼ਨ ਚੇਨ ਦੇ ਵਿੱਚ ਦੇਖਦੇ ਹਾਂ। ਤੇ ਉਸ ਤੋਂ ਇਲਾਵਾ ਰੇਂਜ ਹਾਈ ਬ੍ਰੇਕ ਆਊਟ, ਮਤਲਬ ਕਿ ਬ੍ਰੇਕ ਆਊਟ ਕਿਹਦੇ ਵਿੱਚ ਹੋਇਆ ਆ ਵਧੀਆ ਵੋਲਿਊਮ ਤੇ, ਉਹ ਦੇਖ ਸਕਦੇ ਜੋ। ਉਸ ਤੋਂ ਬਾਅਦ ਤੁਸੀਂ ਇਸ ਦੇ ਉੱਤੇ ਕਲਿੱਕ ਕਰਨਾ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਇੱਥੇ ਤੁਸੀਂ ਦੇਖੋ ਟਾਈਮ ਫਰੇਮ ਕਰ ਸਕਦੇ ਹੋ, ਠੀਕ ਹੈ। ਮੰਥਲੀ ਕਰ ਸਕਦੇ ਹੋ, 3 ਮੰਥ ਕਰ ਸਕਦੇ ਹੋ, ਠੀਕ ਹੈ, ਇੱਕ ਡੇ ਕਰ ਸਕਦੇ ਹੋ, ਠੀਕ ਹੈ। ਕੋਈ ਵੀ ਤੁਸੀਂ ਟਾਈਮ ਫਰੇਮ ਕਰ ਸਕਦੇ ਹੋ। ਤੇ ਇੱਥੇ ਇੱਕ ਆਲ ਵੀ ਆਉਂਦਾ ਹੈ, ਠੀਕ ਹੈ। ਉਹਦੇ ਵਿੱਚ ਮਤਲਬ ਕਿ ਮਿਕਸ ਆ ਜਾਣਗੇ, ਮਤਲਬ ਕਿ ਇਹ ਇੱਕ ਹੋਰ ਇਹਦੇ ਵਿੱਚ ਆਪਾਂ ਫਿਲਟਰ ਲਗਾ ਦਿੱਤਾ, ਠੀਕ ਹੈ। ਡੇ ਟਾਈਮ ਫਰੇਮ ਆਪਾਂ ਕਰ ਲਿਆ, ਠੀਕ ਹੈ। ਤੇ ਇਹ nifty 500 ਦੇ ਆਪਾਂ ਨੂੰ ਥੱਲੇ ਸਟਾਕ ਇਹਨਾਂ ਨੇ ਇਸਨੇ ਦੇ ਦਿੱਤੇ, ਮਤਲਬ ਕਿ ਇਹਨਾਂ ਸਟਾਕ ਦੇ ਵਿੱਚ ਕਿਸੇ ਸਟਾਕ ਦੇ ਵਿੱਚ ਮਤਲਬ ਕਿ ਬ੍ਰੇਕ ਆਊਟ ਹੋਇਆ ਹੋਵੇਗਾ ਡੇ ਟਾਈਮ ਫਰੇਮ ਤੇ, ਕਿਸੇ ਤੇ ਹੋਣ ਵਾਲਾ ਹੋਵੇਗਾ, ਠੀਕ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਚੈੱਕ ਕਰ ਸਕਦੇ ਹਾਂ, ਇਹਦੇ ਕਿਸੇ ਵੀ ਸਟਾਕ ਦੇ ਉੱਤੇ ਜਦੋਂ ਤੁਸੀਂ ਕਲਿੱਕ ਕਰੋਗੇ ਤੇ ਅੱਗੇ ਇਹਦਾ ਚਾਰਟ ਓਪਨ ਹੋ ਜਾਵੇਗਾ। ਜਾਂ ਤੁਸੀਂ ਜਿਵੇਂ ਦੇਖੋ ਕਿ ਹੁਣ ਮਤਲਬ ਕਿ ਟੋਟਲ ਜਿੰਨੇ ਵੀ ਸਟਾਕ ਹੈ ਉਹਨਾਂ ਦੇ ਵਿੱਚੋਂ ਵਧੀਆ ਵੋਲੀਅਮ ਤੇ ਜਿਹੜਾ ਬ੍ਰੇਕ ਆਊਟ ਹੋਣ ਦੇ ਚਾਂਸ ਹੋਣਗੇ, ਉਹ ਇਹਨਾਂ ਸਟਾਕਸ ਦੇ ਵਿੱਚ ਹੋਣਗੇ, ਜਿਹੜੀ ਇਹ ਲਿਸਟ ਆਪਣੇ ਕੋਲੇ ਆ ਗਈ, ਠੀਕ ਹੈ। ਇਹ ਤਾਂ ਪਹਿਲਾ ਆਪਸ਼ਨ ਹੋ ਗਿਆ। ਹੁਣ ਆਪਾਂ ਫਿਰ ਬੈਕ ਜਾਵਾਂਗੇ, ਠੀਕ ਹੈ। ਮੈਂ ਛੇਤੀ ਛੇਤੀ ਦੱਸੀ ਜਾਵਾਂਗਾ, ਬਾਕੀ ਤੁਸੀਂ ਆਪ ਦੇਖ ਸਕਦੇ ਹੋ, ਠੀਕ ਹੈ। ਉਸ ਤੋਂ ਇਲਾਵਾ ਆਪਾਂ ਹੁਣ ਪਹਿਲੇ ਆਪਸ਼ਨ ਨੂੰ ਬੰਦ ਕਰ ਦੇਵਾਂਗੇ, ਠੀਕ ਹੈ। ਇਹ ਦੂਜਾ ਆ ਗਿਆ ਮਾਰਕੀਟ ਮੂਵਸ ਦਾ, ਠੀਕ ਹੈ। ਇਹਦੇ ਵਿੱਚ ਆ ਜਾਣਗੇ intraday ਸਪੋਰਟਸ, ਮਤਲਬ ਕਿ ਇਹਦੇ ਵਿੱਚ ਮਤਲਬ ਕਿ ਇੰਡੈਕਸ ਦਾ ਵੀ ਆ ਜਾਂਦਾ ਹੈ, ਮਤਲਬ ਕਿ ਕਿਹੜਾ ਇੰਡੈਕਸ ਕਿੰਨਾ ਡਰੋਪ ਹੋਇਆ ਜਾਂ ਕਿੰਨਾ ਉੱਤੇ ਗਿਆ, ਠੀਕ ਹੈ। ਉਹ ਵੈਸੇ ਆਪਾਂ ਨੂੰ ਦੇਖਣ ਦੀ ਲੋੜ ਨਹੀਂ, ਵੈਸੇ ਹੀ ਤੁਹਾਨੂੰ ਪਤਾ ਹੁੰਦਾ। ਟੌਪ ਗੇਨਰਸ, ਟੌਪ ਲੂਜ਼ਰ, ਮਤਲਬ ਕਿ ਸਭ ਤੋਂ ਅੱਜ ਦੇ ਦਿਨ ਦੇ ਕਿਹੜੇ ਸਟਾਕ ਉੱਤੇ ਗਏ, ਕਿਹੜੇ ਥੱਲੇ ਗਏ ਉਹ, ਠੀਕ ਹੈ। Market meter open high, open high, open low, ਠੀਕ ਹੈ। ਆ ਜਿਹੜੇ ਜਿਵੇਂ, ਠੀਕ ਹੈ, ਇਹਦੇ ਵਿੱਚ ਤੁਸੀਂ ਦੇਖ ਸਕਦੇ ਜੋ ਇਹ ਜਦੋਂ ਸਵੇਰੇ ਮਤਲਬ ਕਿ 9 ਪ੍ਰੀ ਮਾਰਕੀਟ ਆ ਜਾਂਦਾ, ਉਦੋਂ ਤੁਸੀਂ ਇੱਥੇ ਕਰਕੇ ਇਹ ਦੇਖ ਸਕਦੇ ਜੋ ਓਪਨ ਹਾਈ, ਮਤਲਬ ਕਿ ਜਿਹੜੇ ਗੈਪ ਅਪ ਖੁੱਲੇ ਆ, ਠੀਕ ਹੈ, ਮਤਲਬ ਕਿ ਜਿਹੜੇ ਸਟਾਕ ਅੱਜ ਗੈਪ ਅਪ ਖੁੱਲੇ ਆ। ਜਿਵੇਂ ਮੈਂ ਪਿਛਲੀ ਵੀਡੀਓ ਬਣਾਈ ਸੀ ਮੂਵਿੰਗ ਐਵਰੇਜ ਵਾਲੀ, ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਤੁਹਾਨੂੰ ਦੱਸਾਂਗਾ ਕਿ ਕਿਹੜਾ ਤੁਸੀਂ ਯੂਜ਼ ਕਰ ਸਕਦੇ ਜੋ ਸਕੈਨਰ। ਇਹਨਾਂ ਨੇ ਵੈਸੇ ਨਾਂ ਸਕਰੀਨਰਸ ਰੱਖਿਆ ਹੈ, ਪਰ ਮਤਲਬ ਇਸ ਨੂੰ ਕਹਿੰਦੇ ਸਕੈਨਰ ਹੀ ਆ, ਠੀਕ ਹੈ। ਤੇ ਇਸ ਦੇ ਨਾਲ ਤੁਸੀਂ ਮਤਲਬ ਕਿ ਇਹ ਦੇਖ ਸਕਦੇ ਜੋ ਕਿਹੜੇ ਗੈਪ ਅਪ ਓਪਨ ਹੋਏ, ਤੇ ਉਹਦੇ ਵਿੱਚ ਆਪਾਂ ਮਤਲਬ ਕਿ ਮੂਵਿੰਗ ਐਵਰੇਜ ਵਾਲਾ ਸੈਟਅਪ ਦੇਖ ਸਕਦੇ ਹਾਂ। ਪਹਿਲੇ 5 ਤੋਂ ਮਤਲਬ ਕਿ 15 ਮਿੰਟਾਂ ਦੇ ਵਿੱਚ ਵਿੱਚ ਜੇ ਬਣਦਾ ਤੇ ਆਪਾਂ ਅਪਲਾਈ ਕਰ ਸਕਦੇ ਹਾਂ, ਠੀਕ ਹੈ। ਜਿਵੇਂ ਦੇਖੋ ਕਿ HDFC bank ਮਤਲਬ ਕਿ ਅੱਜ ਦੇ ਦਿਨ ਗੈਪ ਅਪ ਓਪਨ ਹੋਇਆ ਹੋਵੇਗਾ। ਹੁਣ ਤਾਂ ਦੇਖੋ ਕਿ ਮੈਂ ਵੀਡੀਓ ਇਹ ਬਣਾ ਰਿਹਾ ਆਪਣਾ, ਸ਼ਨੀਵਾਰ ਨੂੰ ਵੀਡੀਓ ਬਣਾ ਰਿਹਾ, ਠੀਕ ਹੈ। ਪਰ ਜਦੋਂ ਮਤਲਬ ਕਿ ਮਾਰਕੀਟ ਓਪਨ ਹੋਣ ਵਾਲੀ ਹੋਵੇਗੀ, ਉਦੋਂ ਇਹ ਪਹਿਲਾਂ ਹੀ ਤੁਹਾਨੂੰ ਦਿਖਾ ਦੇਵੇਗਾ। ਜਦੋਂ ਮਤਲਬ ਕਿ ਆਪਾਂ ਗੈਪ ਅਪ ਗੈਪ ਡਾਊਨ ਤਾਂ ਪਹਿਲਾਂ ਹੀ ਦੇਖਣਾ ਹੁੰਦਾ ਨਾ, ਮਤਲਬ ਕਿ 9:15 ਤੋਂ ਪਹਿਲਾਂ ਪਹਿਲਾਂ ਆਪਾਂ ਨੂੰ ਪਤਾ ਚੱਲ ਜਾਵੇਗਾ, ਠੀਕ ਹੈ। ਜਦੋਂ ਪ੍ਰੀ ਮਾਰਕੀਟ ਆ ਜਾਊਗਾ, ਠੀਕ ਹੈ, ਉਸ ਤੋਂ ਬਾਅਦ ਤੁਸੀਂ ਇਸ ਨੂੰ ਓਪਨ ਕਰਨਾ ਹੈ, ਤੁਹਾਨੂੰ ਪਤਾ ਚੱਲ ਜਾਊਗਾ ਕਿਹੜੇ ਗੈਪ ਅਪ ਖੁੱਲ੍ਹ ਰਿਹਾ ਅੱਜ ਸਟਾਕ। ਜਿਵੇਂ ਦੇਖੋ ਇੱਥੇ ਉਹਨਾਂ ਦੀ ਲਿਸਟ ਆ ਜਾਵੇਗੀ ਓਪਨ ਹਾਈ ਤੇ, ਤੇ ਜੇ ਤੁਸੀਂ ਮਤਲਬ ਕਿ ਓਪਨ ਲੋ ਤੇ ਕਰੋਗੇ, ਠੀਕ ਹੈ, ਫਿਰ ਤੁਹਾਡੇ ਸਾਹਮਣੇ ਕਿਹੜੇ ਆ ਜਾਣਗੇ? ਗੈਪ ਡਾਊਨ ਵਾਲੇ ਆ ਜਾਣਗੇ, ਠੀਕ ਹੈ। ਇਸੇ ਤਰ੍ਹਾਂ trading circuit gap up gap down ਆ ਥੱਲੇ ਇੱਕ ਵੱਖਰਾ ਆਪਸ਼ਨ ਵੀ ਹੈ, ਉਹ ਵੀ ਆ ਜਾਣਗੇ, ਠੀਕ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਜੋ, ਠੀਕ ਹੈ। ਉਸ ਤੋਂ ਇਲਾਵਾ ਥੱਲੇ ਮੋਮੈਂਟਮ ਆ ਗਿਆ ਤੀਜਾ ਆਪਸ਼ਨ, ਠੀਕ ਹੈ। ਤੀਜਾ ਆਪਸ਼ਨ ਆਪਣੇ ਕੋਲ ਆ ਗਿਆ ਮੋਮੈਂਟਮ, ਠੀਕ ਹੈ। ਇਹਦੇ ਵਿੱਚ ਦੇਖੋ daily volume shocker, top volume gainer, most active, higher high for 2 day, ਮਤਲਬ ਕਿ 2 ਦਿਨਾਂ ਤੋਂ ਕਿਹਦਾ ਟ੍ਰੈਂਡ ਅਪ ਚੱਲ ਰਿਹਾ ਹੈ, ਲੋਅਰ ਲੋ ਪਿਛਲੇ 2 ਦਿਨਾਂ ਤੋਂ ਕਿਹਦਾ ਟ੍ਰੈਂਡ ਡਾਊਨ ਚੱਲ ਰਿਹਾ ਹੈ। ਬਹੁਤ ਸਾਰੇ ਵੀਰਾਂ ਨੂੰ ਮਤਲਬ ਕਿ ਟ੍ਰੈਂਡ ਬਾਰੇ ਨਹੀਂ ਕਨਫਿਊਜ਼ ਹੁੰਦਾ।
ਕਨਫਿਊਜ਼ਨ ਹੁੰਦੀ ਹੈ। ਇਹਦੇ ਵਿੱਚ ਮਤਲਬ ਕਿ ਤੁਹਾਨੂੰ ਇਹ ਪਤਾ ਚੱਲ ਜਾਊਗਾ ਕਿ ਇਹ ਹਾਇਰ ਹਾਈ ਵਾਲੇ ਤੇ ਜਦੋਂ ਤੁਸੀਂ ਕਰੋਗੇ ਤਾਂ ਸਕੈਨ ਕਰਕੇ ਤੁਹਾਨੂੰ ਇਹ ਦੇ ਦੇਊਗਾ ਕਿ ਇੰਨੇ ਸਟਾਕ ਜਿਹੜੇ ਕਿ ਅਪ ਟ੍ਰੈਂਡ ਚੱਲ ਰਹੇ, ਠੀਕ ਹੈ। ਮਤਲਬ ਕਿ ਜਿਵੇਂ ਤੁਸੀਂ ਜਿਨ੍ਹਾਂ ਦੇ ਵਿੱਚ ਬਾਏ ਕਰਨਾ ਚਾਹੁੰਦੇ ਹੋ ਜਾਂ ਉਹ ਬਾਅਦ ਦੇ ਵਿੱਚ ਤੁਸੀਂ ਸੈਟਅਪ 'ਤੇ ਕਰਨਾ ਹੈ, ਪਰ ਲੱਭਣ ਦੇ ਵਿੱਚ ਆਸਾਨੀ ਹੋ ਜਾਏਗੀ, ਠੀਕ ਹੈ। ਕਲੋਜ਼ ਹਾਈ ਫੋਰ 2 ਡੇ, ਮਤਲਬ ਪਿਛਲੇ 2 ਦਿਨਾਂ ਤੋਂ ਕਿਹੜੇ ਕਿਹੜੇ ਸਟਾਕ ਆਪਣੇ ਹਾਈ ਦੇ ਉੱਤੇ ਬੰਦ ਹੋ ਰਿਹਾ, ਅਤੇ close last low for 2 day, ਪਿਛਲੇ 2 ਦਿਨਾਂ ਤੋਂ ਕਿਹੜੇ ਕਿਹੜੇ ਸਟਾਕ ਥੱਲੇ, ਮਤਲਬ ਕਿ ਪਿਛਲੇ ਦਿਨ ਦੇ ਲੋ ਤੋਂ ਬੰਦ ਹੋ ਰਿਹਾ, ਠੀਕ ਹੈ। ਉਸ ਤੋਂ ਬਾਅਦ ਦੇਖੋ ਆ ਬ੍ਰੇਕ ਆਊਟ ਵਾਲਾ, ਇਹ ਵੀ ਬਹੁਤ ਵਧੀਆ ਫੀਚਰ ਆ, ਮਤਲਬ ਕਿ ਸਪੈਸ਼ਲੀ ਜਿਨ੍ਹਾਂ ਨੇ ਸਟਾਕ ਦੇ ਵਿੱਚ ਆਪਸ਼ਨ ਕਰਨੀ ਹੁੰਦੀ ਜਾਂ ਉਹ ਵੀ ਕਰ ਸਕਦੇ ਇਸ ਨਾਲ, ਠੀਕ ਹੈ। ਦੇਖੋ 52 ਡੇ ਹਾਈ ਬ੍ਰੇਕ ਆਊਟ, ਮਤਲਬ ਕਿ ਜਿਸ ਤਰ੍ਹਾਂ ਮੰਨ ਲਓ ਕਿ ਵੱਡੇ ਟਾਈਮ ਫਰੇਮ 'ਤੇ ਕੋਈ ਬ੍ਰੇਕ ਆਊਟ ਹੋਇਆ, ਆਪਾਂ ਉਹ ਸਟਾਕ ਲੱਭ ਸਕਦੇ ਹਾਂ ਇੱਥੋਂ, ਆਪਾਂ ਨੂੰ ਉਹ ਸਟਾਕ ਮਿਲ ਜਾਣਗੇ। ਅਤੇ ਬਾਅਦ ਦੇ ਵਿੱਚ ਕੀ ਆ, ਉਹਨਾਂ ਸਟਾਕ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਡਾਇਰੈਕਸ਼ਨ ਹੁਣ ਅਪ ਹੀ ਹੈ, ਅਤੇ ਉਸ ਸਾਈਡ ਦਾ ਆਪਾਂ ਮਤਲਬ ਕੋਈ ਸੈਟਅਪ ਦੇਖ ਕੇ ਛੋਟੇ ਟਾਈਮ ਫਰੇਮ 'ਤੇ ਅਪਲਾਈ ਕਰ ਸਕਦੇ ਹਾਂ, ਠੀਕ ਹੈ। ਅਤੇ ਇੱਥੇ ਦੇਖੋ ਤੁਸੀਂ ਇਹ ਵੀ ਦੇਖ ਸਕਦੇ ਜੋ 2000, ਮਤਲਬ ਪਿਛਲੇ 2 ਸਾਲਾਂ ਤੋਂ ਕੋਈ ਸਟਾਕ ਕੰਸੋਲੀਡੇਟ ਕਰ ਰਿਹਾ, ਇਸ ਨੂੰ ਤੁਸੀਂ ਦੇਖਣਾ ਚਾਹੁੰਦੇ ਜੋ ਬ੍ਰੇਕ ਆਊਟ ਹੋਇਆ ਜਾਂ ਕੁਛ ਲੰਮੇ ਟਾਈਮ ਵਾਸਤੇ ਹੋਲਡ ਵਗੈਰਾ ਕਰਨਾ ਚਾਹੁੰਦੇ ਜੋ, ਮਤਲਬ ਕਿ ਉਹਦੇ ਬਾਕੀ ਟੈਕਨੀਕਲ ਦੇਖ ਕੇ 2 ਸਾਲਾਂ ਬਾਅਦ, ਮਤਲਬ ਜਦੋਂ ਵੀ ਲੰਮੇ ਟਾਈਮ ਬਾਅਦ ਬ੍ਰੇਕ ਆਊਟ ਹੁੰਦਾ ਤਾਂ ਇੱਕ ਵਧੀਆ ਮੂਵ ਬਾਅਦ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ, ਠੀਕ ਹੈ। 52 ਵੀਕ ਲੋ ਬ੍ਰੇਕ ਆਊਟ, ਮਤਲਬ ਕਿ ਥੱਲੇ ਨੂੰ ਜਿਹੜਾ ਜਿਹੜਾ ਥੱਲੇ ਨੂੰ ਬ੍ਰੇਕ ਡਾਊਨ ਹੁੰਦਾ, ਉਸ ਨੂੰ ਵੀ ਇਹ ਬ੍ਰੇਕ ਆਊਟ ਹੀ ਲਿਖਦੇ ਇੱਥੇ, ਠੀਕ ਹੈ। 2000 ਲੋ ਬ੍ਰੇਕ ਆਊਟ ਸਕੈਨ, ਠੀਕ ਹੈ। ਰੇਂਜ ਹਾਈ ਵੋਲੀਅਮ 'ਤੇ ਕਿਹਦਾ ਬ੍ਰੇਕ ਆਊਟ ਹੋ ਰਿਹਾ ਹੈ, ਰੇਂਜ ਦਾ ਲੋ ਬ੍ਰੇਕ ਆਊਟ, ਮਤਲਬ ਕਿ ਉੱਤੇ ਨੂੰ ਬ੍ਰੇਕ ਆਊਟ ਹੋ ਰਿਹਾ ਜਾਂ ਥੱਲੇ ਨੂੰ ਬ੍ਰੇਕ ਆਊਟ ਹੋ ਰਿਹਾ, ਉਹਨਾਂ ਦੇ ਵਿੱਚ ਦੇਖ ਸਕਦੇ ਜੋ, ਠੀਕ ਹੈ। ਉਸ ਤੋਂ ਬਾਅਦ ਆ ਕਾਊਂਟਰੇਨ, ਠੀਕ ਹੈ, ਇਹ ਦੇਖ ਸਕਦੇ ਜੋ। ਇੰਟਰਾਡੇ ਰਿਕਵਰੀ, ਜਿਸ ਤਰ੍ਹਾਂ ਮੰਨ ਲਓ ਕਿ ਕੋਈ ਸਟਾਕ ਥੱਲੇ ਜਾ ਰਿਹਾ, ਠੀਕ ਹੈ, ਜਿਸ ਤਰ੍ਹਾਂ ਆਪਾਂ ਦੇਖਿਆ ਨਹੀਂ ਕਿ ਇੰਟਰਾਡੇ ਦੇ ਵਿੱਚ ਪਹਿਲਾਂ ਹਾਫ ਦੇ ਵਿੱਚ ਸਟਾਕ ਥੱਲੇ ਜਾਂਦੇ ਅਤੇ ਉਸ ਤੋਂ ਬਾਅਦ ਆ ਕੀ ਹੁੰਦਾ ਹੈ ਕਿ ਉਹ ਸਟਾਕ ਬਾਅਦ ਦੇ ਵਿੱਚ ਰਿਵਰਸ ਹੋਣ ਵਾਲੇ ਹੁੰਦੇ। ਜਿਸ ਤਰ੍ਹਾਂ ਇਸ ਨੂੰ ਤੁਸੀਂ ਲਾਈਵ ਮਾਰਕੀਟ ਦੇ ਵਿੱਚ ਅਪਲਾਈ ਕਰਕੇ ਇੱਥੋਂ ਦੇਖ ਸਕਦੇ ਜੋ ਕਿਹੜੇ ਕਿਹੜੇ ਸਟਾਕ ਰਿਵਰਸ ਹੋਣ ਦੀ ਕੋਸ਼ਿਸ਼ ਕਰ ਰਹੇ, ਅਤੇ ਉਹਨਾਂ ਦੇ ਵਿੱਚ ਤੁਸੀਂ ਮਤਲਬ ਕਿ ਆਪਦੀ ਕੰਡੀਸ਼ਨ ਦੇ ਹਿਸਾਬ ਨਾਲ ਬਾਅਦ ਦੇ ਵਿੱਚ ਟਰੇਡ ਕਰ ਸਕਦੇ ਜੋ, ਠੀਕ ਹੈ। Intraday fall scan, stock trading near high, ਮਤਲਬ ਕਿਹੜੇ ਸਟਾਕ ਆਪਣੇ ਹਾਈ ਦੇ ਕੋਲੇ ਆ, ਠੀਕ ਹੈ। ਸਟਾਕ ਟ੍ਰੇਡਿੰਗ ਨੀਅਰ ਲੋ, ਠੀਕ ਹੈ। ਗੈਪ ਅਪ ਰਿਵਰਸਲ, ਜਿਵੇਂ ਕਿ ਗੈਪ ਅਪ ਖੁੱਲ੍ਹ ਕੇ ਕਿਹੜਾ ਸਟਾਕ ਥੱਲੇ ਨੂੰ ਆ ਰਿਹਾ, ਇਹ ਵੀ ਤੁਸੀਂ ਮੂਵਿੰਗ ਐਵਰੇਜ ਵਾਲਾ ਸੈਟਅਪ ਇਹਦੇ ਵਿੱਚ ਦੇਖ ਸਕਦੇ ਜੋ, ਗੈਪ ਡਾਊਨ 'ਤੇ ਕਿਹੜਾ ਰਿਵਰਸਲ ਹੋ ਰਿਹਾ, ਠੀਕ ਹੈ। ਮਤਲਬ ਕਿ ਜਿਹੜੇ ਰਿਵਰਸਲ ਹੋ ਰਹੇ ਉਹਦੇ ਵਿੱਚ ਤੁਸੀਂ ਮਤਲਬ ਕਿ ਉਸੇ ਵੇਲੇ ਇੱਥੋਂ ਕਲਿੱਕ ਕਰਕੇ ਦੇਖ ਕੇ ਬਾਅਦ ਦੇ ਵਿੱਚ ਉਹਦਾ ਚਾਰਟ ਖੋਲ੍ਹ ਕੇ ਤੁਸੀਂ ਇਹ ਦੇਖ ਸਕਦੇ ਜੋ ਕਿ ਉਹਦੇ ਵਿੱਚ ਤੁਹਾਡਾ ਮੂਵਿੰਗ ਐਵਰੇਜ ਵਾਲਾ ਸੈਟਅਪ ਬਣਿਆ ਅਤੇ ਉੱਤੇ ਤੁਸੀਂ ਟਰੇਡ ਕਰ ਸਕਦੇ ਜੋ, ਠੀਕ ਹੈ। ਉਸ ਤੋਂ ਇਲਾਵਾ ਇਹਦੇ ਵਿੱਚ ਕੁਝ ਫੰਡਾਮੈਂਟਲ ਵਾਲਾ ਵੀ ਇੱਥੇ ਇੱਕ ਫੀਚਰ ਹੈਗਾ, ਠੀਕ ਹੈ, ਇਹ ਵੀ ਤੁਸੀਂ ਦੇਖ ਸਕਦੇ ਜੋ। ਵੈਲਿਊ ਇਨਵੈਸਟਿੰਗ, ਹਾਈ ਡਿਵੀਡੈਂਟ, ਮਤਲਬ ਕਿਹੜੇ ਜਿਹੜੇ ਆਪਣੇ ਸਟਾਕ ਆ ਉਹ ਜ਼ਿਆਦਾ ਡਿਵੀਡੈਂਟ ਦੇ ਰਹੇ ਆ। ਮੋਮੈਂਟਮ, ਸਮਾਲ ਕੈਪ ਗੇਮਸ, ਠੀਕ ਹੈ। Debt free companies, defence stock, low PE high growth, low PE PV value, ਠੀਕ ਹੈ। High RO companies, debt light business, positive cash flow stocks, ਠੀਕ ਹੈ, ਸਾਰੇ ਦੇਖ ਸਕਦੇ। ਉਸ ਤੋਂ ਥੱਲੇ ਜੇ ਆਪਸ਼ਨ ਦਾ, ਇਹਦੇ ਵਿੱਚ ਮਤਲਬ ਕਿ ਕੀ ਹੁੰਦਾ ਆ ਕਿ ਜਿਹੜੇ ਤੁਹਾਡੇ ਆਪਸ਼ਨ ਆ ਜਾਂਦੇ ਆ, ਕਿਹੜਾ ਮਤਲਬ ਕਿ ਕਿਹੜਾ ਸਟ੍ਰਾਈਕ ਪ੍ਰਾਈਸ ਅੱਜ ਜ਼ਿਆਦਾ ਵਧਿਆ, ਉਹ ਸਾਰਾ ਕੁਛ ਇਹਦੇ ਵਿੱਚ ਤੁਹਾਨੂੰ ਦਿਖਾਈ ਦੇਵੇਗਾ। ਕਿਸ ਸਟ੍ਰਾਈਕ ਪ੍ਰਾਈਸ ਦੇ ਉੱਤੇ ਜ਼ਿਆਦਾ ਮਤਲਬ ਕਿ ਜਿਹੜੇ ਜਿਸ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਆਪਸ਼ਨ ਸੈਲਰ ਨੇ ਪੋਜੀਸ਼ਨ ਬਣਾਈ ਹੋਈ ਆ, ਕਿਹੜੇ 'ਤੇ ਮਤਲਬ ਕਿ ਘੱਟ ਨੇ ਬਣਾਈ ਹੋਈ ਆ, ਲੌਂਗ ਬਿਲਡਅਪ ਕਿਹਦੇ ਵਿੱਚ ਹੋਇਆ, short buildup, long unwinding, short covering, ਠੀਕ ਆ। ਇਹ ਸਾਰਾ ਕੁਛ ਇੱਥੇ ਤੁਸੀਂ ਦੇਖ ਸਕਦੇ ਜੋ, ਠੀਕ ਹੈ। ਬਾਕੀ ਇਹਦੇ ਬਾਰੇ ਬਾਕੀ ਡਿਟੇਲ ਦੇ ਵਿੱਚ ਕਿਤੇ ਤੁਹਾਨੂੰ ਬਾਅਦ ਦੇ ਵਿੱਚ ਦੱਸਾਂਗੇ ਇਹ ਜਿਹੜੀਆਂ ਚੀਜ਼ਾਂ, ਪਰ ਅੱਜ ਆਪਾਂ ਬਸ ਇਹੀ ਦੱਸਣਾ, ਠੀਕ ਹੈ। ਅਤੇ ਉਸ ਤੋਂ ਬਾਅਦ ਆ ਗਿਆ ਫਿਊਚਰ ਦੇ ਵਿੱਚ high premium, lowest premium, top gainer future, ਜਿਹੜੇ ਮਤਲਬ ਕਿ ਜਿਸ ਤਰ੍ਹਾਂ ਸਟਾਕ ਹੁੰਦੇ ਉਹਨਾਂ ਦੇ ਫਿਊਚਰ ਵਗੈਰਾ ਹੁੰਦੇ ਉਹਦੇ ਬਾਰੇ, ਠੀਕ ਹੈ। ਉਸ ਤੋਂ ਥੱਲੇ ETF ਵੀ ਆ, ETF, ਠੀਕ ਹੈ। ਮਤਲਬ ਕਿ ਅੱਜ ਦੇ ਦਿਨ ਕਿਹੜੇ ਟੌਪ ਗੇਨਰ ETF ਰਹੇ ਆ, ਕਿਹੜੇ ਮਤਲਬ ਕਿ ਥੱਲੇ ਗਏ ਆ ETF ਅੱਜ ਦੇ ਦਿਨ, ਅਤੇ ਕਿਹੜੇ ETF ਮਤਲਬ ਕਿ 52 ਵੀਕ ਹਾਈ 'ਤੇ ਆ ਅਤੇ ਕਿਹੜੇ 52 ਵੀਕ ਲੋ 'ਤੇ ਆ, ਉਹ ਦੇਖ ਸਕਦੇ ਜੋ। ਮਤਲਬ ਕਿ ਇੱਕ ਸਾਲ ਦੇ ਲੋ 'ਤੇ ਆ, 52 ਵੀਕ ਦਾ ਮਤਲਬ ਇਹ ਹੁੰਦਾ, ਠੀਕ ਹੈ। ਉਸ ਤੋਂ ਥੱਲੇ ਕਮਿਊਨਿਟੀ ਜਿਹੜੀ ਕਿ ਆਪਾਂ ਜਿਹਦੇ ਵਿੱਚ ਮਤਲਬ ਕਿ ਕਰੂਡ ਆਇਲ ਵਗੈਰਾ ਆਉਂਦੇ ਆ, ਉਹਦੇ ਬਾਰੇ ਵੀ ਤੁਸੀਂ ਦੇਖ ਸਕਦੇ ਜੋ। ਉਦੋਂ ਥੱਲੇ ਸਭ ਤੋਂ ਵਧੀਆ ਫੀਚਰ ਤੁਹਾਡੇ ਲਈ ਆ ਕੈਂਡਲ ਸਟਿਕ ਵਾਲਾ, ਠੀਕ ਆ, ਕਿਉਂਕਿ ਇਹ ਬਹੁਤ ਦਿੱਕਤ ਹੁੰਦੀ ਜਿਵੇਂ ਕਿਸੇ ਨੇ ਦੇਖੋ ਕਿ ਹੈਮਰ ਲੱਭਣਾ ਹੈ ਅਤੇ ਉਹਨੂੰ ਬਹੁਤ ਸਾਰੇ ਕੈਂਡਲ ਦੇ ਮਤਲਬ ਕਿ ਸਟਾਕ ਦੇਖਣੇ ਪੈਂਦੇ। ਇੱਥੇ ਦੇਖੋ ਤੁਸੀਂ ਕਰਨਾ ਕੀ ਆ, ਡਰੈਗਨ ਫਲਾਈ ਡੋਜ਼ੀ 'ਤੇ ਕਰੋਗੇ ਅਤੇ ਇਹ ਤੁਹਾਨੂੰ ਜਿੰਨਾ ਸਟਾਕ ਦੇ ਵਿੱਚ ਅੱਜ ਡਰੈਗਨ ਫਲਾਈ ਡੋਜ਼ੀ ਬਣਿਆ ਹੋਵੇਗਾ ਉਹ ਸਟਾਕ ਸਕੈਨ ਕਰਕੇ ਦੇ ਦੇਵੇਗਾ, ਮਤਲਬ ਕਿ ਤੁਹਾਡੇ ਸਾਹਮਣੇ ਆ ਜਾਣਗੇ। ਜਿਵੇਂ ਦੇਖੋ ਆਪਾਂ ਇੱਥੇ ਹੈਮਰ 'ਤੇ ਕਰਦੇ ਹਾਂ, ਠੀਕ ਹੈ, ਇੱਥੇ ਦੇਖੋ ਹੁਣ ਸਟਾਕ ਆ ਜਾਣਗੇ। ਆਹ ਦੇਖੋ ਇਹਨਾਂ ਸਾਰੇ ਸਟਾਕ ਦੇ ਵਿੱਚ ਹੈਮਰ ਬਣਿਆ ਹੋਵੇਗਾ, ਠੀਕ ਹੈ। ਹੁਣ ਹੈਮਰ ਇੱਥੋਂ ਇਹ ਦੇਖ ਕੇ ਮਤਲਬ ਕਿ ਹੈਮਰ ਦੇਖ ਕੇ ਟ੍ਰੇਡ ਨਾ ਕਰ ਲਿਓ, ਟ੍ਰੇਡ ਕਿਸ ਤਰ੍ਹਾਂ ਕਰਨੀ ਹੈ ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਕਿਸ ਜਗ੍ਹਾ 'ਤੇ ਹੈਮਰ ਕੰਮ ਕਰੇਗਾ। ਉਹਦੇ ਬਾਰੇ ਮੈਂ ਹੈਮਰ ਕੈਂਡਲ ਦੀ ਵੀਡੀਓ ਬਣਾਈ ਹੋਈ ਪਹਿਲਾਂ, ਉਹ ਦੇਖ ਲਿਓ, ਠੀਕ ਹੈ। ਅਤੇ ਇਹ ਦੇਖੋ ਇਹਨਾਂ ਸਾਰਿਆਂ ਦੇ ਵਿੱਚ ਮਤਲਬ ਕਿ ਅੱਜ ਦੇ ਦਿਨ ਡੇ ਟਾਈਮ ਫਰੇਮ 'ਤੇ ਹੈਮਰ ਬਣਿਆ ਹੋਵੇਗਾ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਇੱਥੋਂ ਇੱਕ ਆਪਾਂ ਓਪਨ ਵੀ ਕਰਕੇ ਦੇਖ ਲੈਂਦੇ ਹਾਂ, HDFC bank. ਇਹਦੇ ਵਿੱਚ ਦੇਖੋ ਓਪਨ ਨਹੀਂ ਹੋਵੇਗਾ, ਹਾਂ ਹੋ ਜਾਵੇਗਾ, ਠੀਕ ਹੈ। ਇੱਥੋਂ ਕਰ ਲੈਂਦੇ ਹਾਂ ਇੱਕ ਮਿੰਟ, ਆਪਾਂ ਓਪਨ ਕਰਕੇ ਇੱਕ ਵਾਰ ਦੇਖ ਲੈਂਦੇ ਹਾਂ, ਥੋੜ੍ਹਾ ਜਿਹਾ ਟਾਈਮ ਲੱਗੇਗਾ। ਅਤੇ ਇਹ ਦੇਖੋ ਮਤਲਬ ਕਿ ਸਟਾਕ ਓਪਨ ਹੋ ਗਿਆ ਅਤੇ ਆ ਡੇ ਟਾਈਮ ਫਰੇਮ 'ਤੇ ਤੁਸੀਂ ਦੇਖ ਸਕਦੇ ਹੋ ਇੱਥੇ ਹੈਮਰ ਬਣਿਆ ਹੋਇਆ, ਠੀਕ ਹੈ। ਇਸ ਤਰ੍ਹਾਂ ਮਤਲਬ ਕਿ ਜਿੰਨਾ ਵੀ ਸਟਾਕ ਦੇ ਵਿੱਚ ਬਣਿਆ ਹੋਵੇਗਾ ਹੈਮਰ, ਉਹ ਤੁਹਾਨੂੰ ਮਤਲਬ ਕਿ ਇਹ ਦੇ ਦੇਵੇਗਾ ਸਕੈਨ ਕਰਕੇ ਸਾਰੇ ਸਟਾਕਾਂ ਦੀ ਲਿਸਟ ਆ ਜਾਵੇਗੀ। ਉਸ ਤੋਂ ਬਾਅਦ ਤੁਸੀਂ ਓਪਨ ਕਰਕੇ ਦੇਖ ਸਕਦੇ ਹੋ ਅਤੇ ਕਿਹੜੇ ਸਟਾਕ ਦੇ ਵਿੱਚ ਮਤਲਬ ਕਿ ਸਹੀ ਜਗ੍ਹਾ 'ਤੇ ਕਿਸੇ ਸਪੋਰਟ 'ਤੇ ਬਣਿਆ, ਉੱਥੇ ਤੁਸੀਂ ਅਪਲਾਈ ਕਰ ਸਕਦੇ ਹੋ। ਵੈਸੇ ਇਹ ਮਤਲਬ ਕਿਸੇ ਵੀ ਜਗ੍ਹਾ ਬਣਿਆ ਹੋਵੇਗਾ ਉੱਥੇ ਹੀ ਇਹ ਤੁਹਾਨੂੰ ਦਿਖਾ ਦੇਵੇਗਾ, ਪਰ ਤੁਸੀਂ ਉਹ ਥੋੜ੍ਹਾ ਜਿਹਾ ਮਤਲਬ ਕਿ ਬਾਅਦ ਦੇ ਵਿੱਚ ਆਪ ਦੇਖਣਾ ਹੈ ਕਿਸ ਜਗ੍ਹਾ 'ਤੇ ਬਣਿਆ ਹੋਇਆ ਕੰਮ ਕਰ ਸਕਦਾ। ਜਿਵੇਂ ਦੇਖੋ ਕਿ ਇਹਦੇ ਕੰਮ ਕਰਨ ਦੇ ਚਾਂਸ ਹੋਣਗੇ, ਠੀਕ ਹੈ। ਅਤੇ ਇਸੇ ਤਰ੍ਹਾਂ ਮਤਲਬ ਕਿ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਜੋ। ਹੋਰ ਵੀ ਕਿਹੜੇ ਫੀਚਰ ਉਹ ਵੀ ਅੱਗੇ ਆਪਾਂ ਦੇਖ ਲੈਂਦੇ ਹਾਂ। ਅਤੇ ਹੁਣ ਦੇਖੋ ਆਪਾਂ ਬੈਕ ਆ ਗਏ ਦੁਬਾਰਾ, ਅਤੇ ਇੱਥੇ ਦੇਖੋ ਬਾਕੀ ਵੀ ਸਾਰੇ ਕੈਂਡਲ ਸਟਿਕ ਬਣੇ ਹੋਏ, dragon fly doji, inverted hammer, hammer, ਵਾਈਟ ਮਾਰੂਬੂਜ਼ੂ, ਠੀਕ ਹੈ, ਬੁਲਿਸ਼ ਹਰਾਮੀ, ਬੁਲਿਸ਼ ਹਰਾਮੀ ਕ੍ਰਾਸ, ਠੀਕ ਹੈ। ਤੇ ਇੱਥੇ ਮਤਲਬ ਕਿ ਇਹ ਥੋੜ੍ਹਾ ਜਿਹਾ ਜਿਹੜਾ ਕਿ ਤੁਹਾਨੂੰ ਜਦੋਂ ਤੁਸੀਂ ਇਹ PC 'ਤੇ ਖੋਲ੍ਹੋਗੇ ਨਾ, ਉੱਥੇ ਹੋਰ ਵੀ ਬਹੁਤ ਸਾਰੇ ਆਪਸ਼ਨ ਇਹਦੇ ਨਾਲ ਆ ਜਾਣਗੇ, ਕਿਉਂਕਿ ਇਹ ਮੈਂ ਵੱਡੀ ਸਕਰੀਨ 'ਤੇ ਖੋਲ੍ਹਿਆ ਜ਼ਰੂਰ ਹੋਇਆ, ਪਰ ਇਹ ਮੋਬਾਈਲ ਨਾਲ ਕਨੈਕਟਡ ਹੈ, ਠੀਕ ਹੈ। ਇਹ ਉੱਥੇ ਤੁਹਾਨੂੰ ਹੋਰ ਵੀ ਇਹਦੇ ਵਿੱਚ ਤੁਸੀਂ ਫਿਲਟਰ ਅਪਲਾਈ ਕਰ ਸਕਦੇ ਜੋ, ਮਤਲਬ ਟਾਈਮ ਫਰੇਮ ਚੇਂਜ ਕਰ ਸਕਦੇ ਜੋ, ਬਹੁਤ ਸਾਰੀਆਂ ਚੀਜ਼ਾਂ ਹੋਰ ਵੀ ਹੋਣਗੀਆਂ, ਠੀਕ ਹੈ, ਉਹ ਵੀ ਤੁਸੀਂ ਦੇਖ ਸਕਦੇ ਜੋ। ਸਾਰੇ ਇੱਥੇ ਮਤਲਬ ਕਿ ਕੈਂਡਲਸਟਿਕ ਪੈਟਰਨ ਤੁਹਾਨੂੰ ਦਿਖਾਈ ਦੇ ਦੇਣਗੇ, ਸ਼ੂਟਿੰਗ ਸਟਾਰ, ਹੈਂਗਿੰਗ ਮੈਨ, ਠੀਕ ਹੈ, ਮਾਰਨਿੰਗ ਸਟਾਰ, ਸਾਰਾ ਕੁਛ ਇੱਥੇ ਮਿਲ ਜਾਵੇਗਾ। ਮਤਲਬ ਜਿਹੜਾ ਵੀ ਤੁਸੀਂ ਮਤਲਬ ਕੈਂਡਲ ਸਟਿਕ 'ਤੇ ਟਰੇਡ ਕਰਨਾ ਚਾਹੁੰਦੇ ਜੋ, ਉਸ ਨੂੰ ਮਤਲਬ ਕਿ ਤੁਸੀਂ ਇੱਥੇ ਸਰਚ ਕਰ ਸਕਦੇ ਜੋ, ਉਹ ਤੁਹਾਨੂੰ ਉਹ ਮਤਲਬ ਕਿ ਸਟਾਕ ਇਹ ਲੱਭ ਕੇ ਦੇ ਦੇਵੇਗਾ ਜਿਨ੍ਹਾਂ ਦੇ ਵਿੱਚ ਉਹ ਬਣਿਆ ਹੋਵੇਗਾ, ਠੀਕ ਹੈ। ਉਸ ਤੋਂ ਥੱਲੇ ਆਪਸ਼ਨ ਆ ਜਾਂਦਾ ਟੈਕਨੀਕਲ ਦਾ, ਠੀਕ ਹੈ। ਇਹਦੇ ਵਿੱਚ ਮਤਲਬ ਕਿ ਕੀ ਆ ਜਾਂਦਾ, ਜਿਹੜੇ ਆਪਣੇ ਇੰਡੀਕੇਟਰ ਹੁੰਦੇ, ਠੀਕ ਹੈ। ਬਹੁਤ ਸਾਰੇ ਲੋਕ ਮਤਲਬ ਕਿ ਇੰਡੀਕੇਟਰਾਂ 'ਤੇ ਜਿਵੇਂ ਟਰੇਡ ਕਰਦੇ ਆ, ਮਤਲਬ ਕਿ RSI bullish, ਮਤਲਬ ਕਿ RSI bullish 'ਤੇ ਤੁਸੀਂ ਕਰੋਗੇ ਤੇ RSI ਦੇ ਹਿਸਾਬ ਨਾਲ ਜਿਹੜੇ ਆਪਣੇ ਸਟਾਕ ਬੁਲਿਸ਼ ਆ ਉਹ ਤੁਹਾਨੂੰ ਇਹ ਦੇ ਦੇਵੇਗਾ। ਥੱਲੇ RSI ਬੈਰਿਸ਼ ਹੈ, ਠੀਕ ਹੈ। Market cap overbought by money flow index, ਜਿਹੜੇ ਮਤਲਬ ਕਿ ਓਵਰਬੋਟ ਆ ਉਹ ਦੇ ਦੇਗਾ, ਓਵਰਸੋਲਡ, ਠੀਕ ਹੈ, MACD, ਮਤਲਬ ਬਹੁਤ ਸਾਰੇ ਇੰਡੀਕੇਟਰ ਹੈ। ਵੈਸੇ ਸਾਰਿਆਂ ਬਾਰੇ ਤਾਂ ਮੈਨੂੰ ਦੇਖੋ ਜਾਣਕਾਰੀ ਨਹੀਂ, ਕਿਉਂਕਿ ਮੈਂ ਇਹਨਾਂ ਇੰਡੀਕੇਟਰਾਂ 'ਤੇ ਜ਼ਿਆਦਾ ਬਲੀਵ ਨਹੀਂ ਕਰਦਾ। ਜਿਹੜੇ ਜਿਹੜੇ ਮੈਂ ਯੂਜ਼ ਕਰਦਾ ਉਹਦੇ ਬਾਰੇ ਤੁਹਾਨੂੰ ਦੱਸਿਆ ਹੋਇਆ, ਠੀਕ ਹੈ। ਫਿਰ ਵੀ ਜਿਹੜੇ ਲੋਕ ਯੂਜ਼ ਕਰਦੇ ਇੱਥੇ ਮਤਲਬ ਕਿ ਉਹਨਾਂ ਦੇ ਕਰਕੇ ਉਹ ਸਟਾਕ ਲੱਭ ਸਕਦੇ ਆ ਜਿਹੜੇ ਜਿਹੜੇ ਮਤਲਬ ਕਿ ਇਸ ਇੰਡੀਕੇਟਰ ਦੇ ਹਿਸਾਬ ਨਾਲ ਮਤਲਬ ਕਿ ਉਸ ਦੇ ਸਪੋਰਟ 'ਤੇ ਹੋਣਗੇ ਜਾਂ ਉਸ ਦੇ ਰੈਜ਼ਿਸਟੈਂਸ 'ਤੇ ਹੋਣਗੇ, ਠੀਕ ਹੈ। ਤੇ ਅਗਲੀ ਵੀਡੀਓ ਮੈਂ ਫਿਰ ਤੋਂ ਇਸੇ 'ਤੇ ਬਣਾਵਾਂਗਾ, ਠੀਕ ਹੈ। ਇੱਕ ਲਾਈਵ ਟਰੇਡ ਕਰਕੇ ਤੁਹਾਨੂੰ ਦੱਸਾਂਗਾ। ਉਹਦੇ ਵਿੱਚ ਇਹ ਜਿਹੜਾ ਐਪਲੀਕੇਸ਼ਨ ਆਪਣਾ ਫਾਇਰਸ, ਇਹਦੇ ਵਿੱਚ ਤੁਸੀਂ ਕੁਇਕ ਟਰੇਡ ਕਰ ਸਕਦੇ ਜੋ। ਕੁਇਕ ਟਰੇਡ ਦਾ ਕੀ ਮਤਲਬ ਹੁੰਦਾ? ਜਿਵੇਂ ਆਪਾਂ ਦੇਖੋ ਆਪਸ਼ਨ ਦੇ ਵਿੱਚ ਟਰੇਡ ਕਰਦੇ ਹਾਂ ਜਾਂ ਫਿਰ ਆਪਾਂ intraday ਕਰਦੇ ਹਾਂ, ਠੀਕ ਹੈ, ਉਹਦੇ ਵਿੱਚ ਆਪਾਂ ਨਾਲ ਹੀ ਸਟਾਪ ਲੋਸ ਲਗਾ ਸਕਦੇ ਹਾਂ ਤੇ ਨਾਲ ਹੀ ਟਾਰਗੇਟ ਲਗਾ ਸਕਦੇ ਹਾਂ, ਜਿਹੜਾ ਕਿ ਮੈਕਸੀਮਮ ਮਤਲਬ ਕਿ ਜਿਹੜੇ ਆਪਣੇ ਬ੍ਰੋਕਰ ਹੁੰਦੇ ਉਹਨਾਂ ਦੇ ਵਿੱਚ ਨਹੀਂ ਲੱਗਦਾ। ਉਹ ਇਹਨਾਂ ਨੇ ਆਪਸ਼ਨ ਦਿੱਤਾ ਹੋਇਆ ਕੁਇਕ ਟਰੇਡ ਵਾਲਾ, ਜਿਹਦੇ ਵਿੱਚ ਆਪਾਂ ਸਟਾਪ ਲੋਸ ਵੀ ਲਗਾ ਸਕਦੇ ਹਾਂ ਐਂਟਰੀ ਕਰਨ ਸਮੇਂ ਤੇ ਟਾਰਗੇਟ ਵੀ ਲਗਾ ਸਕਦੇ ਹਾਂ ਨਾਲ ਦੇ ਨਾਲ, ਠੀਕ ਹੈ। ਉਹ ਮੈਂ ਤੁਹਾਨੂੰ ਦੱਸਾਂਗਾ ਨੈਕਸਟ 'ਚ, ਕਿਉਂਕਿ ਉਹਦੇ ਵਾਸਤੇ ਮਾਰਕੀਟ ਓਪਨ ਹੋਈ ਹੋਣੀ ਚਾਹੀਦੀ। ਟਰੇਡ ਕਰਕੇ ਦੱਸਾਂਗਾ ਕਿਸ ਤਰ੍ਹਾਂ ਮਤਲਬ ਕਿ ਸਟਾਪ ਲੋਸ ਤੇ ਟਾਰਗੇਟ ਆਪਾਂ ਲਾਉਣਾ, ਠੀਕ ਹੈ। ਤੇ ਉਹ ਨੈਕਸਟ ਵੀਡੀਓ ਆਵੇਗੀ। ਤੇ ਇਸ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਜੇ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।